ਟਾਂਟੋ ਕਾਬਰਾ ਵੀ ਬੈਸਟ ਹੈ। ਅੱਜ ਦੇ ਟਾਈਮ ਦੇ ਵਿੱਚ ਦੁਨੀਆ 'ਚ ਗੱਲਾਂ ਚੱਲਦੀਆਂ ਵੀ ਸ਼ਾਜੀ ਸਿਰੇ ਦੀ ਖੇਡ ਖੇਡਦਾ ਹੈ। ਉਹਨਾਂ ਗੋਲਿਆਂ ਦਾ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ ਕਿ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰ ਗਿਆ ਵਾਰ। ਔਰ ਸ਼ਾਜੀ ਦੀ ਰੇਡ ਇਧਰੋਂ ਕੋਲਾ ਗਿੰਦੀ ਚਮਕੌਰ ਪੀੜ ਤੇ ਆਹ ਨੌਜਵਾਨ ਨੂੰ ਜਾਦੂ ਆਖਦੇ ਆ। ਔਰ ਚੱਠਿਆਲੀਆ ਹੋ ਗਿਆ ਮੂਹਰੇ। ਆਹ ਦੋ ਖਿਡਾਰੀਆਂ ਦੇ ਦਰਮਿਆਨ ਸ਼ਾਜੀ ਤੇ ਜਾਦੂ, ਸ਼ਾਜੀ ਤੇ ਜਾਦੂ ਲੰਡੇ ਦਾ ਖੇਡ ਮੇਲਾ ਅੱਜ ਦੇ ਹੋਏ ਧੱਕੇ। ਆਹ ਨੰਬਰ ਤਾੜੀਆਂ ਦਾ ਆਹ ਦੋ ਖਿਡਾਰੀਆਂ ਦੇ ਦਰਮਿਆਨ ਔਰ ਸ਼ਹਿਯਾਰ ਔਰ
ਮੱਖਣ ਅਲੀ ਜੀ ਨੇ ਆਖਿਆ ਵੀ ਸਾਡੀ ਡਿਊਟੀ ਲਾ ਦਿੱਤੀ ਗਈ। ਰੁਪਿੰਦਰ ਕਹਿੰਦਾ ਮੈਂ ਮੱਖਣ ਅਲੀ ਦਾ ਸਾਥ ਦਿੱਤਾ ਤੇ ਮੱਖਣ ਅਲੀ ਜੀ ਨਾਲ ਬੜਾ ਪੜੋ, ਉਹ ਕਹਿੰਦੇ ਮੈਂ ਰੁਪਿੰਦਰ ਦਾ ਸਾਥ ਦਿੱਤਾ। ਕਿ ਜੇ ਸੱਜਣਾ ਦੇ ਸੱਜਣ ਬਣੀਏ, ਸੱਜਣ ਬਣ ਕੇ ਰਹੀਏ, ਉੱਚੀ ਥਾਂ ਤੇ ਯਾਰ ਬਿਠਾਈਏ, ਉਹ ਨੀਵੀਂ ਥਾਂ ਤੇ ਬਹੀਏ। ਰੁਪਿੰਦਰ ਦੀ ਗਰਾਰੀ
ਕਰੀ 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 ਗੱਲ ਚੁੱਪ।
ਆਓ ਸਾਹਮਣੇ ਕਹਿੰਦੇ ਪੰਜ ਬੇਰੀ ਪਿੰਡ ਦਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਅੱਜ ਲੰਡੇ ਦੀ ਧਰਤੀ ਇੱਕ ਪੁਰਾਣਾ ਮੇਲਾ, ਚੋਟੀ ਦਾ ਮੇਲਾ ਚੱਲਦਾ ਹੈ। ਇਹ ਮੇਲਾ ਕਹਿੰਦੇ ਮਾਲਵੇ ਦੇ ਮੇਲਿਆਂ ਦੀ ਇਹ ਰੀੜ੍ਹ ਦੀ ਹੱਡੀ ਹੈ ਮੇਰੇ ਮਿੱਤਰੋ। ਇਹ ਉਹੀ ਮੇਲਾ ਹੈ ਜਿੱਥੇ ਡਿਊਟ ਕਮੈਂਟਰੀ
ਕਲੀ ਦੇ ਉੱਪਰ ਹਰੀਕੇ ਕਲਾਂ ਵਾਲਾ ਵਿੱਕੀ ਹੈ, ਕੋਟਕਪੂਰੇ ਦੇ ਲਾਗੇ ਕਰਕੇ ਹਰੀਕੇ ਕਲਾਂ ਪਿੰਡ ਹੈ ਮਸ਼ਹੂਰ ਕਰਦਾ। ਦੋ ਭਰਾਵਾਂ ਨੇ, ਵਰਿੰਦਰ ਵੀ ਖੇਡਦਾ, ਵਿੱਕੀ ਵੀ ਖੇਡਦਾ ਕਬੱਡੀ। ਜਾਂ ਵਸਿਆ ਕੈਨੇਡਾ ਦੇ ਸਰੀ ਦੇ ਵਿੱਚ ਆਹ ਹੈ ਹਰੀਕੇ ਕਲਾਂ ਵਾਲਾ, ਇੱਕ ਹਰੀਕੇ ਪੱਤਨ ਮਖੂ ਦਾ ਏਰੀਆ, ਇਹਦਾ ਪਿੰਡ ਦੇਖਦੇ ਵੀ ਹਰੀਕੇ ਕਲਾਂ। ਆਹ ਬੰਦਾ ਕੋਟਕਪੂਰੇ ਦੇ ਏਰੀਆ ਦਾ ਹੁਣ ਫਾਟਕ ਬੰਦ ਕਰਨ ਦੀ ਐਨ ਪੂਰੀ ਕੋਸ਼ਿਸ਼ ਕਰਦਾ ਹੋਇਆ। ਆ ਚੱਲਦਾ ਹੈ ਮੁਕਾਬਲਾ ਕਈ ਰੇਡ ਹੰਨੇ ਦੇ ਲਾਗੇ ਚੱਲਦਾ ਸੰਘਰਸ਼ ਦੇ ਪੁਆਇੰਟ ਸਲੀਨੇ ਵਾਲਾ।
ਆਸਮਾਨ ਹੈ, ਨੀਲ ਹੈ, ਅੰਬਰ ਹੈ, ਆਕਾਸ਼ ਹੈ ਔਰ ਆ ਮੈਦਾਨ ਦੇ ਵਿੱਚ ਉਹਦਾ ਨਾਮ ਵੀ ਗਗਨ ਹੈ। ਉਹ ਵਿਸ਼ਾਲਤਾ ਦਾ ਪ੍ਰਤੀਕ ਹੈ। ਆਹ ਗਗਨ ਜਿਹੜਾ ਕਬੱਡੀ ਦਾ ਪ੍ਰਤੀਕ ਹੈ। ਬਹੁਤ ਸੋਹਣਾ ਪਿਆਰਾ ਖਿਡਾਰੀ, ਬਹੁਤ ਸੋਹਣਾ ਬਣ ਲੱਗੀ। ਇੱਕ ਪਾਸੇ ਜੰਡੀ ਵਾਲੇ ਜੱਗੇ ਦੀ
ਪਾਸੇ ਦੇਖਦੇ ਵੀ ਖੀਰਾ ਵਾਲੀ ਹੈ, ਕਪੂਰਥਲੀ ਹੈ। ਅੱਜ ਮੋਗੇ ਦੇ ਵਿੱਚ ਬੱਲੇ ਬੱਲੇ ਐਨ ਕਰਾਉਣ ਵਾਲੀ ਗੱਲ ਕਰਦਾ ਕਿ ਮੱਖਣ ਚੜਿੱਕ ਦੇ ਵੀਰ ਸੇਵੀ ਘੋੜੀਏ ਵਾਲਾ ਗੇਲਾ, ਅੰਗਰੇਜ਼ ਵਿੱਚ ਜਗਤਾਰ ਧਨੌਲਾ, ਆਓ ਪੂਰੇ ਲੁੱਟ ਲੈਂਦੇ ਸੀ ਮੇਲਾ, ਸਵਰਨੇ ਵਾਂਗੂ ਗੁੱਟ ਫੜ ਫੜ ਕੇ ਔਖੇ ਰੇਡਰ ਸਾਹਮਣੇ ਗਾਜੀ ਵਾਲੀ ਕਾਲੇ।
ਖੁਸ਼ ਹੁੰਦੇ ਹੋਣਗੇ। ਆਓ ਸਾਹਮਣੇ ਦੇਖੋ ਪਈ ਹੋਈ ਰੇਡ ਦੇ ਉੱਪਰ ਆਓ ਚਾਰ ਸੂਰਮਿਆਂ ਦੇ ਵਿੱਚੋਂ ਹੁਣ ਕਿਹੜਾ ਕਿਹੜਾ ਆਓ ਬੱਬਰ ਸ਼ੇਰ ਲਾਉਣ ਨਾ ਦੇਰ ਸਿੱਧੇ ਵੱਜਦੇ ਆ ਗਏ ਸੀਨੇ। ਆਓ ਦੇਖਦਾ ਹੁਣ ਸਾਹਮਣੇ ਦਰਸ਼ਕ ਵੇਖ ਰਿਹਾ ਵੀ ਪੂਰੀ ਆ, ਕੀ ਬਾਤ ਹੈ। ਜਦੋਂ ਹਰਜੀਤ
ਦੇ ਵਾਸਤੇ ਤਿਆਰ ਬਰ ਤਿਆਰ। ਜਦੋਂ ਇਹਦਾ ਸਨਮਾਨ ਹੋਇਆ ਸੈਦੋਵਾਲ ਦੇ ਵਿੱਚ, ਕਹਿੰਦਾ ਭਾਜੀ ਮੇਰੀ ਮਾਤਾ ਦਾ ਨਾਮ ਜ਼ਰੂਰ ਬੋਲ ਦਿਓ, ਮੇਰੀ ਮਾਂ ਅਰਦਾਸਾਂ ਕਰਦੀ ਹੈ ਵੀ ਅੱਜ ਮੇਰਾ ਪੁੱਤਰ ਖੇਡਣ ਵਾਸਤੇ ਗਿਆ ਇਹ ਬੈਸਟ ਆ ਜਾਵੇ। ਮਾਂ ਹਰਜੀਤ ਕੌਰ ਨੂੰ ਮਾਣ ਹੈ ਪੁੱਤਰ ਦੀ ਖੇਡ ਦੇ ਉੱਪਰ। ਆ ਪਈ ਹੋਈ ਬੁਲਟ ਦੀ ਕਬੱਡੀ ਕਰਦਾ ਹਲਕਾ ਜਿਹਾ ਟੱਚ। ਆਓ ਮੀਰਪੁਰੀਏ ਦੇ ਨਾਲ ਦੇ ਪੁਆਇੰਟ ਆਪਣੀ ਟੀਮ ਦੇ ਜੋੜ ਦੇ ਵਿੱਚ।
ਸੂਰੇ ਵਾਲੀਆ ਵੇਖ ਨੌਜਵਾਨ ਜਿਹੜਾ ਬੂਰੀਆ ਸੀਸਰ ਵਾਲਾ ਆ ਗਿਆ। ਜਿਵੇਂ ਮੱਖਣ ਅਲੀ ਨੇ ਆਖਿਆ, ਇਹ ਦੋ ਹਜ਼ਾਰ ਪੱਚੀ ਦਾ ਸੀਜ਼ਨ ਜਿਹੜਾ ਇਹਦਾ ਸਭ ਤੋਂ ਬੈਸਟ ਸੀਜ਼ਨ ਰਿਹਾ ਹੈ। ਇਹ ਨੌਜਵਾਨ ਜਿਹੜਾ ਸਭ ਨੂੰ, ਰੁਪਿੰਦਰ, ਤੈਨੂੰ ਵੀ ਬਹੁਤ ਮੁਬਾਰਕਾਂ, ਤੇਰਾ ਰੋਲ ਬਹੁਤ ਵੱਡਾ ਰਿਹਾ। ਲਓ ਦੇਖੋ ਇਧਰਲੇ ਪਾਸੇ ਮੈਦਾਨ ਦੇ ਵਿੱਚ ਆਹ ਭਿੰਡਰਾਂ ਵਾਲੇ ਨੇ ਇੱਕ ਅਗਲੀ ਕਬੱਡੀ ਪਾ ਦਿੱਤੀ ਆ। ਇੱਕ ਵਰਿੰਦਰ ਗੁਰਿਆਂ ਦੇ ਲਾਗੇ ਛੋਟੇ ਰੁੜਕੇ ਦਾ ਪੱਪੂ, ਉਹਨੂੰ ਵਰਿੰਦਰ ਕਹਿੰਦੇ ਆ। ਇੱਕ ਵਰਿੰਦਰ ਆਹ ਨੌਜਵਾਨ ਜਿਹੜਾ ਹੈ ਇਹ।
ਲੜਕਾ ਨੇ ਹਰਿਆਣੇ ਵਾਲਾ ਸ਼ੋਰ ਹੈ, ਐਨ ਕਰੋ ਕਮਾਲ। ਮੈਦਾਨ ਦੇ ਵਿੱਚ ਰੇਡ ਪਈ ਹੋਈ, ਚਾਰ ਜਾਫੀਆਂ ਦੇ ਵਿੱਚ ਸੂਰੇ ਵਾਲੀਆਂ ਤਿਆਰ ਹੈ, ਇੱਕ ਗਲੀ ਦੇ ਉੱਪਰ ਬੁੱਟਰ ਵਾਲਾ ਤਿਆਰ ਹੈ। ਆਓ ਮੈਦਾਨ ਦੇ ਵਿੱਚ ਦੇਖਦੇ ਵੀ ਪਈ ਹੋਈ ਰੇਡ ਦੇ ਉੱਪਰ ਕਿਹੜਾ ਜਫਾ ਲਾਉਣ ਦੀ ਕੋਸ਼ਿਸ਼ ਕਰੇਗਾ। ਖਚਾ ਕਰ ਭਰਿਆ ਹੋਇਆ ਖੇਡ ਸਟੇਡੀਅਮ ਔਰ ਵੱਡਾ ਮੁਕਾਬਲਾ ਹੈ। ਆਓ ਇਧਰਲੇ ਪਾਸੇ ਪੁਆਇੰਟ ਧਾਵੀ ਦੇ ਸੇ ਦੋ ਹਜ਼ਾਰ ਸੱਤ।